ਅੱਜ ਮੈਂ ਸੋਨੀਆ ਮਾਨ, ਮੈਨੂੰ ਕਿਹੜੀ ਪਾਰਟੀ ਦੀ ਆਫਰ ਨਹੀਂ ਹੈਗੀ? ਸਾਰਿਆਂ ਦੀ ਹੈਗੀ ਹੈ। ਬਟ ਮੈਨੂੰ ਲੱਗਦਾ ਹੈ ਕਿ ਮੈਂ ਉਹ ਪਾਰਟੀਆਂ ਦੇ ਦਾਇਰੇ ਦੇ ਵਿੱਚ ਜਦੋਂ ਜਾਊਂਗੀ, ਮੈਂ ਘੁੱਟ ਜੂੰਗੀ। ਲੋਕਾਂ ਦੇ ਵਿੱਚ ਤੇ ਐਕਸਕਿਊਜ਼ਿਸ ਹੈ, ਲੋਕੀ ਤੇ ਐਕਸਕਿਊਜ਼ ਮਾਰਦੇ ਆ, ਅੱਛਾ ਜੀ, ਨਹੀਂ ਜੀ, ਇੰਜ ਨਹੀਂ ਹੋ ਸਕਦਾ, ਇੰਜ ਨਹੀਂ ਹੋ ਸਕਦਾ। ਸਭ ਕੁਝ ਹੋ ਸਕਦਾ, everything is possible. ਜੇ ਅਸੀਂ ਸੋਚ ਹੀ ਲਿਆ ਹੈ ਨਾ ਕਿ ਅਸੀਂ ਆਪਣੇ ਸਮਾਜ ਨੂੰ ਵਧੀਆ ਸਿਰਜਣਾ ਆ, ਵਧੀਆ ਸੋਚ ਰੱਖਣੀ ਹੈ, ਕਿਉਂ ਨਹੀਂ ਹੋ ਸਕਦਾ ਬਈ? ਸਾਰਾ ਕੁਝ ਹੋ ਸਕਦਾ। ਮੌਜੂਦਾ ਐਮਪੀ ਦਾ ਘਰ ਹੀ ਉਹਦੇ ਉੱਤੇ ਹੈ ਤੇ ਉਹਨੇ ਕੀ ਮੁੱਦਾ ਚੱਕਣਾ ਹੈ? 7 ਸਾਲ ਦੇ ਵਿੱਚ ਤੇ ਉਹਨੇ ਕਦੀ ਮੁੱਦਾ ਚੱਕਿਆ ਨਹੀਂ। ਕਾਂਗਰਸ ਪਾਰਟੀ ਕਹਿੰਦੀ ਹੈ ਮੌਜੂਦਾ ਐਮਪੀ ਨੂੰ ਟਿਕਟ ਦੇਣੀ ਹੈ ਜੀ, ਉਹਦੀ ਟਿਕਟ ਨਹੀਂ ਕੱਟੀ ਜਾ ਸਕਦੀ। ਕਿਉਂ ਨਹੀਂ ਕੱਟੀ ਜਾ ਸਕਦੀ ਬਈ ਟਿਕਟ? ਉਹਨੇ ਕੰਮ ਕੀ ਕੀਤੇ ਹੈ? Not about Aam Aadmi Party. ਇਹ ਹੈਗੀ ਹੈ ਕਿ ਆਜ਼ਾਦ ਸੋਚ ਆਪਣੀ ਹੋਣੀ ਚਾਹੀਦੀ ਹੈ। ਆਜ਼ਾਦ ਸੋਚ ਜਿਹੜੀ ਹੁੰਦੀ ਹੈ, ਉਹ ਬਾਜ ਵਾਂਗੂ ਹੁੰਦੀ ਹੈ ਔਰ ਹਵਾ ਦੇ ਉਲਟ ਚੱਲਦੀ ਹੈ, ਠੀਕ ਹੈ? ਔਰ ਉਹ ਬਹੁਤ ਘੱਟ ਲੋਕਾਂ ਦੇ ਵਿੱਚ ਉਹ ਜਜ਼ਬਾ ਹੁੰਦਾ ਹੈ ਉਸ ਦੇ ਉੱਤੇ ਸਟੈਂਡ ਕਰੇ। ਜਦੋਂ ਸਾਡਾ ਦੇਸ਼ ਆਜ਼ਾਦ ਹੋਣਾ ਸੀਗਾ ਨਾ, ਉਦੋਂ ਭਗਤ ਸਿੰਘ ਹੁਣਾਂ ਨੂੰ ਵੀ ਇਹ ਗੱਲਾਂ ਕੀਤੀਆਂ ਜਾਂਦੀਆਂ ਸੀਗੀਆਂ ਕਿ ਅਸੀਂ ਇਹ ਦੇਸ਼ ਨਹੀਂ ਆਜ਼ਾਦ ਕਰਾ ਸਕਦੇ, ਅਸੀਂ ਇਹ ਅੰਗਰੇਜ਼ਾਂ ਦੇ ਖਿਲਾਫ ਨਹੀਂ ਲੜ ਸਕਦੇ। ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਅਸੀਂ ਦੇਸ਼ ਆਜ਼ਾਦ ਕਰਵਾਇਆ, ਠੀਕ ਹੈ? ਅਸੀਂ ਇਹ ਜਾਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਜਾਗ ਲਾਉਣ ਵਾਲੇ ਥੋੜ੍ਹੇ ਹੀ ਹੁੰਦੇ ਆ, ਜ਼ਿਆਦਾਤਰ ਕਬੂਤਰ ਘੁੱਗੀਆਂ ਹੀ ਹੁੰਦੇ ਆ ਜਿਹੜੇ ਹਵਾ ਦੇ ਨਾਲ ਚੱਲਦੇ ਆ। ਪਰ ਅਸੀਂ ਹਵਾ ਦੇ ਉਲਟ ਚੱਲਣ ਵਾਲਿਆਂ ਦੇ ਵਿੱਚੋਂ ਹੈ, ਕਿਉਂਕਿ ਸਾਨੂੰ ਲੱਗਦਾ ਹੈ ਅੰਮ੍ਰਿਤਸਰ ਦੇ ਵਿੱਚ ਕੋਈ ਸੁਧਾਰ ਨਹੀਂ ਹੋਇਆ। ਅੱਜ ਮੈਂ ਸੋਨੀਆ ਮਾਨ, ਮੈਨੂੰ ਕਿਹੜੀ ਪਾਰਟੀ ਦੀ ਆਫਰ ਨਹੀਂ ਹੈਗੀ? ਸਾਰਿਆਂ ਦੀ ਹੈਗੀ ਹੈ। ਬਟ ਮੈਨੂੰ ਲੱਗਦਾ ਹੈ ਕਿ ਮੈਂ ਉਹ ਪਾਰਟੀਆਂ ਦੇ ਦਾਇਰੇ ਦੇ ਵਿੱਚ ਜਦੋਂ ਜਾਊਂਗੀ, ਮੈਂ ਘੁੱਟ ਜੂੰਗੀ। ਅੱਜ ਕੁੰਵਰ ਵਿਜੇ ਪ੍ਰਤਾਪ ਜੀ ਹੈ, ਆਜ਼ਾਦ ਸੋਚ ਦੇ ਮਾਲਕ ਹੈ, ਬਸ ਕਿਤੇ ਨਾ ਕਿਤੇ ਘੁੱਟੇ ਪਏ ਆ, ਸਾਈਡ ਤੇ ਕੀਤੇ ਪਏ ਆ। ਉਹ ਵੀ ਬਹੁਤ ਸਾਰੇ ਕੰਮ ਕਰ ਸਕਦੇ ਸੀਗੇ। ਬਟ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਆਜ਼ਾਦ ਸੋਚ ਨੂੰ ਹਵਾ ਦੇਣੀ ਚਾਹੀਦੀ ਹੈ, ਯੂਥ ਨੂੰ ਅੱਗੇ ਆਉਣਾ ਚਾਹੀਦਾ ਆ, ਪੋਲਿਟਿਕਸ 'ਚ ਪਾਰਟਿਸਪੇਟ ਕਰਨਾ ਚਾਹੀਦਾ ਆ। ਆਪਣਾ ਬਹੁਤ ਹੱਦ ਤੱਕ ਯੂਥ ਬਾਹਰ ਚਲੇ ਗਿਆ, ਬਹੁਤ ਹੱਦ ਤੱਕ ਡਰੱਗਸ ਦੇ ਵਿੱਚ ਜਾਂਦਾ ਪਿਆ। ਇਹ ਅਸੀਂ ਇੱਕ ਜਾਗ ਲਾਈ ਹੈ, ਇਹਨੂੰ ਵੇਖ ਕੇ ਮੋਟੀਵੇਟ ਹੋ ਤਾਂ ਕਿ ਹਰ ਇੱਕ ਕੁੜੀ, ਹਰ ਇੱਕ ਮੁੰਡਾ ਜਿਹੜਾ ਆ, ਉਹ ਇਸ ਇਲੈਕਸ਼ਨ 'ਚ ਪਾਰਟਿਸਪੇਟ ਕਰੇ। ਸਾਡੇ ਲਈ ਜਿੱਤ ਪਤਾ ਕੀ ਹੈ? ਜਿੱਦਣ ਇਹਨੇ ਕਾਗਜ਼ ਭਰਤੇ ਨਾ, ਸਾਡੇ ਵਾਸਤੇ ਉਹੀ ਜਿੱਤ ਹੈ। ਕਮ ਸੇ ਕਮ ਸਾਡੇ ਵਿੱਚ ਉਹ ਜ਼ਮੀਰ ਤੇ ਹੈਗਾ ਹੈ ਨਾ ਕਿ ਅੱਖਾਂ 'ਚ ਅੱਖਾਂ ਪਾ ਕੇ ਕੁਐਸਚਨ ਪੁੱਛ ਸਕੀਏ। ਲੋਕਾਂ ਦੇ ਵਿੱਚ ਤੇ ਐਕਸਕਿਊਜ਼ਿਸ ਹੈ, ਲੋਕੀ ਤੇ ਐਕਸਕਿਊਜ਼ ਮਾਰਦੇ ਆ, ਅੱਛਾ ਜੀ, ਨਹੀਂ ਜੀ, ਇੰਜ ਨਹੀਂ ਹੋ ਸਕਦਾ, ਇੰਜ ਨਹੀਂ ਹੋ ਸਕਦਾ। ਸਭ ਕੁਝ ਹੋ ਸਕਦਾ, everything is possible. ਜੇ ਅਸੀਂ ਸੋਚ ਹੀ ਲਿਆ ਹੈ ਨਾ ਕਿ ਅਸੀਂ ਆਪਣੇ ਸਮਾਜ ਨੂੰ ਵਧੀਆ ਸਿਰਜਣਾ ਆ, ਵਧੀਆ ਸੋਚ ਰੱਖਣੀ ਹੈ, ਕਿਉਂ ਨਹੀਂ ਹੋ ਸਕਦਾ ਬਈ? ਸਾਰਾ ਕੁਝ ਹੋ ਸਕਦਾ।
ਜੀ, ਲੋਕਾਂ ਵਿੱਚ ਵਿਚਰ ਰਹੇ ਹੋ, ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਹੋ ਤੇ ਲੋਕਾਂ ਨੂੰ ਕੀ ਆਸ਼ਵਾਸਨ ਦਵਾ ਰਹੇ ਹੋ?
ਵੇਖੋ, ਸਭ ਤੋਂ ਪਹਿਲਾਂ ਤੇ ਸਾਡੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਗੰਦੇ ਨਾਲੇ ਦਾ ਮੁੱਦਾ ਹੈ, ਕੈਂਸਰ ਦਾ ਮੁੱਦਾ ਹੈ। ਘਰ ਘਰ ਦੇ ਵਿੱਚ ਤੇ ਕੈਂਸਰ ਪਹੁੰਚੀ ਹੋਈ ਹੈ। ਮੌਜੂਦਾ ਐਮਪੀ ਦਾ ਘਰ ਹੀ ਉਹਦੇ ਉੱਤੇ ਹੈ ਤੇ ਉਹਨੇ ਕੀ ਮੁੱਦਾ ਚੱਕਣਾ ਹੈ? 7 ਸਾਲ ਦੇ ਵਿੱਚ ਤੇ ਉਹਨੇ ਕਦੀ ਮੁੱਦਾ ਚੱਕਿਆ ਨਹੀਂ। ਕਾਂਗਰਸ ਪਾਰਟੀ ਕਹਿੰਦੀ ਹੈ ਮੌਜੂਦਾ ਐਮਪੀ ਨੂੰ ਟਿਕਟ ਦੇਣੀ ਹੈ ਜੀ, ਉਹਦੀ ਟਿਕਟ ਨਹੀਂ ਕੱਟੀ ਜਾ ਸਕਦੀ। ਕਿਉਂ ਨਹੀਂ ਕੱਟੀ ਜਾ ਸਕਦੀ ਬਈ ਟਿਕਟ? ਉਹਨੇ ਕੰਮ ਕੀ ਕੀਤੇ ਹੈ? ਉਹਨੇ ਜੇ ਕੋਈ ਕੰਮ ਕੀਤੇ ਹੋਣ ਤਾਂ ਅਸੀਂ ਉਹਨੂੰ ਵੋਟ ਪਾਈਏ ਨਾ। ਦੂਜੀਆਂ ਜਿਹੜੀਆਂ ਪਾਰਟੀਆਂ ਨੇ ਉਮੀਦਵਾਰ ਦਿੱਤੇ ਨੇ, ਸਾਨੂੰ ਇਹ ਲੱਗਦਾ ਹੈ ਕਿ ਅਸੀਂ ਉਹਨਾਂ ਤੋਂ ਸੈਟੀਸਫਾਈ ਨਹੀਂ ਹੈਗੇ। ਇਸ ਕਰਕੇ ਅਸੀਂ ਆਜ਼ਾਦ ਉਮੀਦਵਾਰ ਜਿਹੜਾ ਰੇਸ਼ਮ ਖੜਿਆ, ਅਸੀਂ ਉਹਦੀ ਸਪੋਰਟ ਕਰ ਰਹੇ ਹਾਂ।
ਕੀ ਲੱਗਦਾ ਹੈ, ਯਕੀਨ ਜਤਾਇਆ ਤੁਸੀਂ ਰੇਸ਼ਮ ਜੀ ਦੇ, ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਵਿਚਰਨਗੇ ਤੇ ਕੰਮ ਕੀ ਲੱਗਦਾ ਕਰਨਗੇ, ਤੁਸੀਂ ਵਿਸ਼ਵਾਸ ਜਤਾਇਆ ਉਹਨਾਂ ਤੇ?
ਬਿਲਕੁਲ, ਉਹ ਕੰਮ ਕਰਨਗੇ ਜਿਹੜੇ ਉਹਨਾਂ ਦੇ ਮੁੱਦੇ ਆ, ਜੋ ਅੰਮ੍ਰਿਤਸਰ ਦੇ ਮੁੱਦੇ ਆ, ਉਹ ਚੁੱਕਣਗੇ, ਉਹ ਗੱਲ ਕਰਨਗੇ ਪਾਰਲੀਮੈਂਟ ਦੇ ਵਿੱਚ। ਮੈਨੂੰ ਲੱਗਦਾ ਇਹੋ ਜਿਹੇ ਯੂਥ ਲੀਡਰ ਨੂੰ ਅੱਗੇ ਆਉਣਾ ਚਾਹੀਦਾ ਔਰ ਯੂਥ ਨੂੰ ਅੱਗੇ ਲੱਗ ਕੇ ਚੱਲਣਾ ਚਾਹੀਦਾ।